ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਕਿ ਅਸੀਂ ਉਸ ਪਰਮੇਸ਼ਰ ਦਾ ਨਾਮ ਜਪਦੇ ਹਾਂ, ਜਪੀ ਜਾਂਦੇ ਹਾਂ, ਪਰ ਕਹਿੰਦੇ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਜੀ ਉਸ ਨਾਮ ਦਾ ਇੱਕ ਕਿਣਕਾ ਵਸਾ ਦਿੰਦੇ ਨੇ, ਫਿਰ ਉਸ ਜੀਵ ਦੀ ਮਹਿਮਾ ਅਸੀਂ ਬਿਆਨ ਨਹੀਂ ਕਰ ਸਕਦੇ। ਪਾਤਸ਼ਾਹ ਕਹਿੰਦੇ, ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਅਸੀਂ ਜਪਦੇ ਰਹੀਏ, ਜਪਦੇ ਰਹੀਏ, ਜਪਦੇ ਰਹੀਏ, ਕਦੇ ਇਹ ਨਾ ਸੋਚੀਏ ਕਿ ਅਜੇ ਕੋਈ ਖੇਡ ਬਣੀ ਨਹੀਂ ਗੀ। ਜਿਸ ਦਿਨ ਪਰਮੇਸ਼ਰ ਦੇ ਮਨ ਨੂੰ ਭਾ ਗਏ, ਉਹਨੇ ਖੇਡ ਬਣਾ ਦੇਣੀ ਆ। ਇੱਕ ਕਿਣਕਾ ਸਾਡੇ ਅੰਦਰ ਵੀ ਵਸ ਜਾਣਾ ਤੇ ਸਾਨੂੰ ਵੀ ਵਡਿਆਈਆਂ ਦੇ ਨਾਲ ਪਾਤਸ਼ਾਹ ਨੇ ਮਾਲਾ ਮਾਲ ਕਰ ਦੇਣਾ। ਬਸ ਇਸ ਭਰੋਸੇ ਰੱਖੀਏ ਕਿ ਕਿਸੇ ਦਿਨ ਉਸ ਪਰਮੇਸ਼ਰ ਦੀ ਰਹਿਮਤ ਹੋ ਜਾਣੀ ਆ, ਉਹਨੇ ਸਾਡੇ ਤੇ ਤਰੁੱਠ ਜਾਣਾ। ਬਸ ਹਰ ਰੋਜ਼ ਅਸੀਂ ਸਵੇਰੇ ਉੱਠ ਕੇ ਜਿੰਨਾ ਕੀ ਵਕਤ ਮਿਲਦਾ ਉਹਦੀ ਸਿਫਤ ਸਲਾਹ ਕਰੀਏ, ਉਹਦੇ ਗੁਣ ਗਾਈਏ, ਉਹਦਾ ਨਾਮ ਜਪੀਏ, ਵਾਹਿਗੁਰੂ ਮੰਤਰ ਦਾ ਜਾਪ ਕਰੀਏ, ਮੂਲ ਮੰਤਰ ਦਾ ਜਾਪ ਕਰੀਏ। ਜਿਸ ਚੀਜ਼ ਦੇ ਨਾਲ ਵੀ ਮਨ ਨੂੰ ਖੁਸ਼ੀ ਮਿਲਦੀ ਹੈ ਕਿ ਮੈਂ ਆਪਣੇ ਪਾਤਸ਼ਾਹ ਦੇ ਗੁਣ ਗਾ ਰਿਹਾ, ਗਾ ਰਹੀ ਹਾਂ, ਤੇ ਜਿਸ ਤਰ੍ਹਾਂ ਵੀ ਸਾਡਾ ਮਨ ਉਹਦੇ ਪ੍ਰੇਮ ਵਿੱਚ ਭਿੱਜਦਾ, ਉਹੀ ਬਾਣੀ ਪੜ੍ਹੀਏ, ਉਹੀ ਉਹਦਾ ਸਿਫਤ ਸਲਾਹ ਕਰੀਏ, ਉਹਦੇ ਗੁਣ ਗਾਈਏ। ਇਸ ਤਰ੍ਹਾਂ ਹੌਲੀ ਹੌਲੀ ਉਹਦੇ ਨਾਲ ਪ੍ਰੇਮ ਪੈਂਦਾ ਜਾਂਦਾ। ਦੋਨੋਂ ਚੀਜ਼ਾਂ ਨਾਲ ਨਾਲ, ਨਾਮ ਵੀ ਜਪਣਾ, ਬਾਣੀ ਵੀ ਪੜ੍ਹਨੀ ਆ। ਕਿਸੇ ਨਾ ਕਿਸੇ ਦਿਨ ਇਸ ਮਨ ਨੇ ਜਾਗ ਜਾਣਾ, ਉਸ ਪਰਮੇਸ਼ਰ ਨੇ ਪ੍ਰਸੰਨ ਹੋ ਜਾਣਾ। ਤਾਂ ਫਿਰ ਕਿਨਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਫਿਰ ਆਨੰਦੋ ਆਨੰਦ ਘਣਾ ਹੋ ਜਾਣਾ ਹਿਰਦੇ ਦੇ ਵਿੱਚ। ਉਸ ਪਰਮੇਸ਼ਰ ਨੂੰ ਕਹੀਏ ਕਿ ਆਪਣੇ ਨਾਮ ਜਪਣ ਦੀ ਸਮਰੱਥਾ ਦੇ ਦੇ ਸੱਚਿਆ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀ ਵਿਚਾਰ ਪ੍ਰਵਾਨ ਕਰਨੀ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।